ਸੋ ਨਿਹਾਲ। ਇੱਕ ਗਰੁੱਪ ਫੋਟੋ ਕੀਤੀ ਜਾਵੇ ਜੀ, ਕੈਮਰਾਮੈਨ।
ਦੇ ਵਿੱਚੋਂ ਨਿਕਲੀਆਂ ਨੇ ਆ ਨਾਲ, ਤੇ ਜਿਹੜੇ ਟੀਚਰ ਨੇ ਜਿਨ੍ਹਾਂ ਨੇ ਤਿਆਰੀ ਕਰਾਈ ਹੈ ਉਹ ਵੀ ਆਉਣ, ਗ੍ਰੰਥੀ ਸਿੰਘ ਵੀ ਆਉਣ, ਜਿਨ੍ਹਾਂ ਨੇ ਇਹਨਾਂ ਨੂੰ ਤਿਆਰੀ ਕਰਾਈ ਹੈ ਬੱਚਿਆਂ ਨੂੰ ਉਹ ਵੀ। ਬੱਚਿਓ ਬੈਠੇ ਰਹਿਣਾ ਆ।
ਸ਼ਾਬਾਸ਼, ਐਂ ਲੱਗਦਾ ਇਹਨਾਂ ਜਿੱਦਾਂ ਚਿੜੀਆਂ ਉੱਡਣ ਡੀਆਂ ਹੁੰਦੀਆਂ।
ਉਹਨਾਂ ਨੇ ਕੇਸ ਰੱਖਣ ਦਾ ਪ੍ਰਣ ਕੀਤਾ। ਝੱਬਰ ਸਾਹਿਬ ਨੂੰ ਵਧਾਈ, ਸਾਰੇ ਇਲਾਕੇ ਨੂੰ ਵਧਾਈ ਪਈ ਕਿ ਤੁਹਾਡਾ ਇਹ ਜਿਹੜਾ ਗੁਰਮਤਿ ਕੈਂਪ ਆ, ਇਹ ਪੂਰਾ ਸਫਲ ਹੋ ਗਿਆ। ਮੈਂ ਆਪਣੇ ਪ੍ਰਚਾਰਕਾਂ ਨੂੰ, ਵੀਰਾਂ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਹਨਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ, ਗੁਰਮਤਿ ਦੇ ਨਾਲ ਜੋੜਿਆ। ਪਿਆਰੇ ਬੱਚਿਓ, ਇਹ ਇੱਕ ਜਿਹੜੇ ਕੈਂਪ ਹੁੰਦੇ ਆ ਨਾ, ਇਹ ਐਂਟੀਵਾਇਰਸ ਦਾ ਕੰਮ ਕਰਦੇ ਆ। ਤੁਸੀਂ ਸਾਰੇ ਕੰਪਿਊਟਰ ਦੀ, ਮੋਬਾਈਲ ਦੀ ਜਾਣਕਾਰੀ ਰੱਖਦੇ ਹੋ ਕਿ ਜਦੋਂ ਮੋਬਾਈਲ ਦੇ ਵਿੱਚ ਜਾਂ ਕੰਪਿਊਟਰ ਦੇ ਵਿੱਚ ਕੋਈ ਵਾਇਰਸ ਆ ਜਾਂਦਾ ਨਾ, ਤੇ ਬੇਟਾ ਉਹ ਫਿਰ ਉਹਨੂੰ ਚੱਲਣ ਨਹੀਂ ਦਿੰਦਾ। ਅੱਜ ਸਮਾਜ ਦੇ ਵਿੱਚ ਬਹੁਤ ਵੱਡੇ ਵੱਡੇ ਵਾਇਰਸ ਫਿਰਦੇ ਆ। ਵੈਸੇ ਤੇ ਗੁਰਬਾਣੀ ਨੇ ਸਾਨੂੰ ਉਹਨਾਂ ਵਾਇਰਸਾਂ ਤੋਂ ਬਚਾਇਆ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਈਰਖਾ ਕੀ ਆ? ਵਾਇਰਸ ਆ। ਪਤਿਤਪੁਣਾ ਕੀ ਆ? ਵਾਇਰਸ ਆ। ਤੇ ਜੇ ਵਾਇਰਸ ਨੂੰ ਖਤਮ ਕਰਨਾ ਹੋਵੇ ਤੇ ਫਿਰ ਬੇਟਾ ਐਂਟੀ ਵਾਇਰਸ ਦੀ ਜ਼ਰੂਰਤ ਪੈਂਦੀ ਆ। ਕਾਹਦੀ ਜ਼ਰੂਰਤ ਪੈਂਦੀ ਆ? ਐਂਟੀ ਵਾਇਰਸ ਦੀ। ਜਿਹੜੇ ਗੁਰਮਤਿ ਕੈਂਪ ਆ ਨਾ, ਇਹ ਸਾਡੇ ਲਈ ਐਂਟੀ ਵਾਇਰਸ ਦਾ ਕੰਮ ਕਰਦੇ ਆ ਕਿ ਜਿਹੜਾ ਬੱਚਾ ਗੁਰਬਾਣੀ ਪੜ੍ਹ ਲੈਂਦਾ, ਗੁਰਬਾਣੀ ਨਾਲ ਜੁੜ ਜਾਂਦਾ ਨਾ, ਉਹ ਬੇਟਾ ਬੁਰੀਆਂ
ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਗੁਰਪ੍ਰੀਤ ਸਿੰਘ ਜੀ ਝੱਬਰ, ਉਹਨਾਂ ਦੇ ਵਿਚਾਰ ਆਪਾਂ ਨੇ ਸੁਣੇ।
ਆਪਾਂ ਕੇਸ ਰੱਖਾਂਗੇ, ਗੁਰੂ ਦੀ ਰਹਿਮਤ ਲਵਾਂਗੇ, ਗੁਰੂ ਦੀ ਸਿੱਖੀ ਨਾਲ ਜੁੜਾਂਗੇ। ਆਪਾਂ ਗੁਰੂ ਦੇ
ਜੇ ਕੈਂਪ ਲਾ ਲਈਏ ਤਾਂ ਮੈਂ ਸਮਝਦਾ ਬੱਚੇ ਗੁਰਮਤਿ ਨਾਲ ਜੁੜਨਗੇ। ਸਾਡਾ ਕੋਈ ਇਹ ਟੀਚਾ ਨਹੀਂ ਸੀ ਵੀ ਬੱਚਿਆਂ ਨੂੰ ਅਸੀਂ ਵੱਡੇ ਵਿਦਵਾਨ ਬਣਾਉਣਾ ਹੈ। ਸਾਡਾ ਸਿਰਫ ਇੰਨਾ ਕੁ ਫੁਰਨਾ ਸੀ ਕਿ ਜਵਾਕਾਂ ਨੂੰ ਪਿੰਡ ਦਾ ਗੁਰੂ ਘਰ ਦਿਖਾ ਦਈਏ ਤੇ ਇੱਕ ਮਹੀਨਾ ਗੁਰੂ ਘਰ ਆਇਆ ਕਰਨ। ਜੇ ਬੱਚੇ ਗੁਰੂ ਘਰ ਆਉਣ ਲੱਗੇ, ਅਸੀਂ ਦੋਨੇ ਸਿੰਘ ਸਾਹਿਬਾਨ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸਿੰਘ ਸਾਹਿਬ ਜੀ, 10 ਸਾਲ ਪਹਿਲਾਂ 2015 ਦੇ ਵਿੱਚ ਸਾਡੇ ਹਲਕੇ ਤੋਂ ਮੈਂਬਰ ਪਾਰਲੀਮੈਂਟ ਬੀਬਾ
ਗੋਪਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ।
ਜਿਹੜੇ ਗ੍ਰੰਥੀ ਸਿੰਘਾਂ ਦਾ ਸਨਮਾਨ ਹੋ ਰਿਹਾ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਿ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਗੁਰਪ੍ਰੀਤ ਸਿੰਘ ਝੱਬਰ ਹੋਰਾਂ ਦੇ ਵੱਲੋਂ ਮਾਣ ਪੱਟਾ ਦਿੱਤਾ।
ਸਤਿ ਸ੍ਰੀ ਅਕਾਲ। ਕੋਈ ਹੋਰ ਵੀ ਨੌਜਵਾਨ ਹੋਵੇ ਤੇ ਉਹ ਪ੍ਰਣ। ਸ਼ਾਬਾਸ਼, ਸ਼ਾਬਾਸ਼। ਚਲੋ ਬੱਚਿਓ।
ਤਾਂ ਇਹਨਾਂ ਨੇ ਨਿੱਜੀ ਤੌਰ ਤੇ ਜਿੱਥੇ ਜਥੇਦਾਰ ਦੀ ਉਪਾਧੀ ਮਿਲਣ ਤੋਂ ਬਾਅਦ, ਉਹ ਸੇਵਾ ਮਿਲਣ ਤੋਂ ਬਾਅਦ ਇਹਨਾਂ ਨੇ ਵੱਡੇ ਕਾਰਜ ਕੀਤੇ, ਉਸ ਤੋਂ ਪਹਿਲਾਂ ਵੀ ਪੰਥਕ ਸਭਾ ਦੇ ਵਿੱਚ ਇਹਨਾਂ ਨੇ ਵੱਡੇ ਕਾਰਜ ਕੀਤੇ ਨੇ। ਬਹੁਤ ਸਾਰੇ ਸਕੂਲ ਇਹਨਾਂ ਦੇ ਵੱਲੋਂ ਚਲਾਏ ਜਾ ਰਹੇ ਨੇ, ਜਿੱਥੇ ਮੁਫਤ ਦੇ ਵਿੱਚ ਸਿੱਖਿਆ ਵੀ ਦਿੱਤੀ ਜਾਂਦੀ ਹੈ। 1984 ਵਾਲੇ ਬੱਚਿਆਂ ਦੀ ਗੱਲਾਂ ਦੇ ਨਾਲ ਸੰਬੰਧਿਤ ਜਿਹੜੇ ਬੱਚੇ ਨੇ, ਉਹਨਾਂ ਨੂੰ ਵੀ ਸਿੱਖਿਆ ਇਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਐਸੀ ਮਾਇਨਾਜ਼ ਹਸਤੀ ਜਿਹੜੇ ਕਿ ਅੱਜ ਲੈ ਕੇ ਆਏ ਸੀ, ਜਿਹੜੇ ਮਨ 'ਚ ਇੱਛਾ ਲੈ ਕੇ ਆਏ ਸੀ ਕਿ ਅਸੀਂ ਇੱਥੇ ਬੋਲਾਂਗੇ, ਉਹਨਾਂ ਸਾਰਿਆਂ ਦੀ ਉਹ ਹਾਜ਼ਰੀ ਹੋਏਗੀ। ਗੁਰਦੁਆਰਾ ਐਕਟ 1925 ਦੇ ਆਧਾਰ ਤੇ ਸਾਡੀਆਂ ਤਨਖਾਹਾਂ ਤੇ ਸਹੂਲਤਾਂ ਵਿੱਚ ਵਾਧਾ ਕੀਤਾ ਜਾਵੇ ਜੀ। ਬੜੀ ਮਿਹਰਬਾਨੀ। ਇਹ ਮੰਗ ਪੱਤਰ ਗ੍ਰੰਥੀ ਸਿੰਘਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਜੀ। ਬੱਚਿਓ।
ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ ਅਤੇ ਸਮੁੱਚੇ ਨਗਰਾਂ ਦੇ ਗ੍ਰੰਥੀ ਸਿੰਘ, ਸਮੁੱਚੀਆਂ ਕਮੇਟੀਆਂ, ਬੱਚਿਓ, ਬੱਚਿਆਂ ਦੇ ਮਾਪਿਓ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿੰਨੇ ਵੀ ਭਰਾ ਖੜੇ ਐ, ਬੱਚੇ ਬੈਠੇ ਐ, ਸਿਆਣੇ ਖੜੇ ਐ, ਇਹ ਆਪਾਂ ਹੁਣ ਕਿਹਨੂੰ ਸਿਆਣੇ ਕਹੀਏ ਤੇ ਕਿਹਨੂੰ ਨਿਆਣੇ ਕਹੀਏ? ਸੋ ਜਿੰਨੇ ਵੀ ਖੜੇ ਹੋ, ਮੈਨੂੰ ਪਤਾ ਹੈ ਤੁਹਾਨੂੰ ਕੂਲਰਾਂ ਦੀ ਹਵਾ ਬਹੁਤ ਚੰਗੀ ਲੱਗਦੀ ਹੈ, ਪਰ ਇਹ ਜਵਾਕਾਂ ਨੂੰ ਰੋਕ ਕੇ ਤੁਸੀਂ ਪਾਪ ਕਮਾ ਰਹੇ ਹੋ। ਸੋ ਇਸ ਕਰਕੇ ਜਿੰਨੇ ਵੀ ਖੜੇ ਨੇਗੇ, ਸਾਰੇ ਬਹਿ ਜਾਓ। ਇਹ ਨੰਨੇ ਮੁੰਨੇ ਬੱਚਿਆਂ ਨੂੰ ਠੰਡੀ ਹਵਾ ਆਉਣ ਦਿਓ, ਕਿਉਂਕਿ ਇਹ ਕੂਲਰ ਲਾਏ ਨੇ, ਇਹ ਹਵਾ ਵਾਸਤੇ ਲਾਏ ਨੇ। ਸੋ ਇਸ ਕਰਕੇ ਸਿਰਫ ਅੱਧੇ ਇੱਕ ਘੰਟੇ ਦਾ ਪ੍ਰੋਗਰਾਮ ਹੈ। ਜਿਹੜੇ ਦਿਨ ਦੀ ਉਡੀਕ ਸੀ ਬੱਚਿਆਂ ਨੂੰ, ਕਿਉਂਕਿ ਪਿਛਲੇ ਸਾਲ ਤੋਂ ਹੀ
ਸਤਿਕਾਰਯੋਗ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀਆਂ ਨੇ ਸਾਨੂੰ ਇਹ ਚੰਗਾ ਸੁਝਾਅ ਮਸ਼ਵਰਾ ਦਿੱਤਾ ਸੀ 2015 ਚ ਕਿ ਆਮ ਦਿਨਾਂ 'ਚ ਬੱਚੇ ਬਿਜੀ ਹੁੰਦੇ ਆ, ਸਕੂਲ ਜਾਣਾ ਹੁੰਦਾ, ਉਸ ਤੋਂ ਬਾਅਦ ਟਿਊਸ਼ਨ ਤੇ ਫਿਰ ਹੋਮਵਰਕ, ਫਿਰ ਹਨੇਰਾ ਹੋ ਜਾਂਦਾ। ਸੋ ਇਹ ਜੂਨ ਦਾ ਮਹੀਨਾ ਵਿਹਲਾ ਹੁੰਦਾ, ਤਾਂ ਤੁਸੀਂ ਕਿਉਂ ਨਾ ਆਪਦੇ ਹਲਕੇ ਦੇ ਗੁਰੂ ਘਰਾਂ ਦੇ ਵਿੱਚ ਬੱਚਿਆਂ ਨੂੰ ਸੱਦ ਕੇ ਗੁਰਮਤਿ ਦੀਆਂ ਕਲਾਸਾਂ ਲਾਇਆ ਕਰੋ। ਤਾਂ ਅਸੀਂ 1 ਜੂਨ ਤੋਂ 30 ਜੂਨ ਤੱਕ ਮੇਰੇ ਹਲਕੇ ਦੇ 54 ਪਿੰਡਾਂ ਦੇ ਵਿੱਚ 96 ਗੁਰੂ ਘਰ ਹੈ। ਅਸੀਂ ਸਾਰੇ ਗੁਰੂ ਘਰਾਂ 'ਚ ਜਾ ਕੇ ਬੱਚਿਆਂ ਨੂੰ ਆਵਾਜ਼ ਮਾਰੀ ਤੇ ਕਲਾਸਾਂ ਲਾਈਆਂ। ਇਸ ਵਾਰ ਅਸੀਂ ਹਰ ਇੱਕ ਦੇਹਲੀ ਤੇ ਗਏ ਹਾਂ, ਹਰ ਇੱਕ ਘਰੇ ਗਏ ਹਾਂ, ਇਹ ਦੱਸਣ ਕਿ ਭਾਈ ਇੰਨੀ ਤਰੀਕ ਤੋਂ ਇੰਨੀ ਤਰੀਕ ਕੈਂਪ ਲੱਗੂ। ਮੇਰਾ ਕਹਿਣ ਦਾ ਭਾਵ 1 ਜੂਨ ਤੋਂ ਪਹਿਲਾਂ ਅਸੀਂ ਹਰ ਇੱਕ ਘਰ ਨੂੰ ਸੁਚੇਤ ਕਰਤਾ ਸੀ ਕਿ ਤੁਹਾਡੇ ਗੁਰੂ ਘਰ ਦੇ ਵਿੱਚ ਇੰਨੀ ਤਰੀਕ ਤੋਂ ਇੰਨੀ ਤੱਕ ਇੰਨੇ ਵਜੇ ਕੈਂਪ ਲੱਗੂ। ਸੋ ਬੱਚਿਆਂ ਨੇ ਭਾਗ ਲਿੱਤਾ, ਪਹਿਲੀ ਤੋਂ ਪੰਜਵੀਂ, ਛੇਵੀਂ ਤੋਂ ਪਲੱਸ 2 ਤੋਂ ਓਪਨ, ਤਿੰਨ ਭਾਗਾਂ 'ਚ ਬੱਚਿਆਂ ਦੇ ਪੇਪਰ ਲਿੱਤੇ। 3535 ਬੱਚਿਆਂ ਨੇ ਭਾਗ ਲਿੱਤਾ, ਜਿਨ੍ਹਾਂ ਨੂੰ ਸਾਰਿਆਂ ਨੂੰ ਮੈਡਲ ਦਿੱਤੇ, ਸਰਟੀਫਿਕੇਟ ਦਿੱਤੇ ਤੇ ਜਿਨ੍ਹਾਂ ਚੋਂ 9-9 ਪਿੰਡਾਂ ਚੋਂ ਕੱਢੇ। ਅੱਜ 540 ਬੱਚਿਆਂ ਦਾ ਇੱਥੇ ਪੇਪਰ ਹੋਇਆ। 3535 ਨੂੰ ਜਿੱਥੇ ਮੈਡਲ ਸਰਟੀਫਿਕੇਟ ਦਿੱਤੇ, ਅੱਜ ਇੱਥੇ ਜਿਹੜੇ ਜਵਾਕ ਸਿੱਖੇ ਸੀ ਕੈਂਪਾਂ 'ਚ, ਉਹ ਬੱਚਿਆਂ ਨੇ ਸੁਣਾਇਆ ਅਤੇ ਨਾਲ 9 ਬੱਚੇ ਕੱਢੇ ਆ, ਜਿਨ੍ਹਾਂ ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜੀਆਂ ਨੇ ਸਨਮਾਨ ਕੀਤਾ, ਸਾਈਕਲ ਦਿੱਤੇ ਹੈ। ਜਿਹੜੇ ਬੱਚੇ ਪਹਿਲਾ ਇਨਾਮ ਜਿੱਤਦੇ ਸੀ ਉਹਨਾਂ ਨੂੰ ਇਨਾਮ ਦਿੱਤਾ। ਖਾਸ ਕਰ ਸਾਰੇ ਗ੍ਰੰਥੀ ਸਿੰਘਾਂ ਨੂੰ ਸਨਮਾਨ ਕੀਤਾ, ਜਿੱਥੇ ਮਾਣ ਭੱਤਾ, ਉੱਥੇ ਨਾਲ ਹੀ ਟਰਾਫੀਆਂ, ਸਰੋਪੇ ਅਤੇ ਨਾਲ ਧੰਨਵਾਦੀ ਹੈ ਜਿੰਨੀ ਸੰਗਤ ਇੱਥੇ ਪਹੁੰਚੀ ਹੈ, ਜਿਨ੍ਹਾਂ ਨੇ ਕੁਲਫੀਆਂ ਦੇ ਲੰਗਰ ਲਾਏ, ਫਰੂਟੀਆਂ ਦੇ ਲੰਗਰ ਲਾਏ, ਕੌਫੀਆਂ ਦੇ ਲੰਗਰ ਲਾਏ, ਬਿਸਕੁਟਾਂ ਦੇ ਲੰਗਰ ਲਾਏ, ਕੇਲਿਆਂ ਦੇ, ਗੋਲ ਗੱਪਿਆਂ ਦੇ, ਪੌਪਕੌਰਨ ਦੇ। ਮੇਰਾ ਕਹਿਣ ਦਾ ਭਾਵ ਇਹੀ ਕੁਝ ਪਿੰਡਾਂ 'ਚ ਚੱਲਿਆ ਇੱਕ ਮਹੀਨਾ, ਕਮੇਟੀਆਂ ਨੇ ਸਹਿਯੋਗ ਦਿੱਤਾ। ਮੇਰਾ ਕਹਿਣ ਦਾ ਭਾਵ ਇਹਨਾਂ ਸਿੰਘ ਸਾਹਿਬ ਦਾ, ਗ੍ਰੰਥੀ ਸਿੰਘਾਂ ਦਾ ਤੇ ਪਤਵੰਤੇ ਸੱਜਣਾਂ ਦਾ, ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਦਾਸ ਜੀ ਦਾ ਕਥਨ ਆ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਏਕ ਸ਼ਬਦ ਸਿਖਾਏਗਾ। ਆਪਾਂ ਸੈਂਕੜੇ ਘਰ ਸੋਨੇ ਦੇ ਬਣਾ ਦਈਏ, ਉਹਦੇ ਨਾਲੋਂ ਵੱਡਾ ਪੁੰਨ ਵਾ ਆਪਾਂ ਕਿਸੇ ਨੂੰ ਕੋਈ ਗਿਆਨ ਦਾ ਇੱਕ ਅੱਖਰ ਜਾਂ ਗੁਰੂ ਦੇ ਸ਼ਬਦ ਦਾ ਕੁਛ ਆਪਾਂ ਕੁਛ ਨਾ ਕੁਛ ਸੋਝੀ ਦੇ ਦਈਏ। ਤੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕਾ ਜੋਗਾ ਤੋਂ ਮੈਂਬਰ ਆ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਜੀ ਝੱਬਰ, ਉਹ ਪੂਰੇ ਜੋਗਾ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਗੁਰਮਤਿ ਦੀਆਂ ਕਲਾਸਾਂ ਲਾਉਂਦੇ ਆ ਤੇ ਅੱਜ ਉਹਨਾਂ ਸਾਰਿਆਂ ਬੱਚਿਆਂ ਦਾ ਇੱਥੇ ਜਿਹੜਾ ਸਾਰੇ ਪਿੰਡ ਦੇ ਬੱਚਿਆਂ ਨੂੰ ਇੱਥੇ ਸੱਦਿਆ ਗਿਆ।
ਮੈਂ ਬੱਚਿਆਂ ਦੇ ਨਾਲ ਸਵਾਲ ਜਵਾਬ ਕੀਤੇ, ਬੱਚਿਆਂ ਦੀ ਬੜੀ ਤਿਆਰੀ ਸੀ ਔਰ ਬੱਚਿਆਂ ਨੂੰ ਸਿੱਖੀ ਦੇ ਬਾਰੇ ਕਾਫੀ ਸੋਝੀ ਸੀ। ਇਹੋ ਜਿਹੇ ਜਿਹੜੇ ਕੈਂਪ ਵਾ, ਉਹ ਹਰ ਪਿੰਡ ਦੇ ਵਿੱਚ ਲੱਗਣੇ ਚਾਹੀਦੇ ਆ। ਜੇ ਇਹੋ ਜਿਹੇ ਉਪਰਾਲੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਇਲਾਕੇ 'ਚ ਹੋਣ, ਤਾਂ ਇੱਕ ਸਾਲ ਦੇ ਵਿੱਚ ਬਹੁਤ ਫਰਕ ਪੈ ਸਕਦਾ। ਦੂਜੀ ਗੱਲ, ਆਪਾਂ ਸਾਰੇ ਸੱਚੇ ਪਾਤਸ਼ਾਹ ਦੇ ਦੇਣਦਾਰ ਆ। ਹਮਰੈ ਮਸਤਕ ਦਾਗ ਦਗਾਨਾ, ਹਮ ਕਰਜ ਗੁਰੂ ਬਹੁ ਸਾਂਢੇ। ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ। ਇਸ ਕਰਕੇ ਗੁਰਸਿੱਖੀ ਦੇ ਲਈ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਯਤਨ ਜਿਹੜੇ ਕਰਨੇ ਚਾਹੀਦੇ। ਉੱਥੇ ਮੈਂ ਵੀ ਵੇਖਿਆ ਭਈ ਇੱਕ ਆਵਾਜ਼ ਦਿੱਤੀ ਬੱਚਿਆਂ ਨੂੰ ਵੀ ਜਿਹੜੇ ਕੇਸਾਧਾਰੀ ਨਹੀਂ ਆ, ਉਹ ਕੇਸ ਰੱਖੋ, ਤੇ ਸੈਂਕੜਿਆਂ ਬੱਚਿਆਂ ਨੇ ਕੇਸ ਰੱਖਣ ਦਾ ਪ੍ਰਣ ਕਰ ਲਿਆ। ਸੋ ਗੱਲ ਇਹ ਆ ਵੀ ਜੇ ਉਦਮ ਕੀਤੇ ਜਾਣ, ਬੱਚਿਆਂ ਨੂੰ ਪ੍ਰੇਰਣਾ ਦਿੱਤੀ ਜਾਵੇ, ਨੌਜਵਾਨਾਂ ਨੂੰ ਪ੍ਰੇਰਣਾ ਦਿੱਤੀ ਜਾਵੇ, ਤਾਂ ਬੱਚੇ ਸਿੱਖੀ ਦੇ ਵਿੱਚ ਆਉਣ ਨੂੰ ਬਿਲਕੁਲ ਤਿਆਰ ਆ। ਔਰ ਇਹ ਜਿਹੜਾ ਅੱਜ ਦਾ ਕੈਂਪ ਵਾ, ਇਹ ਉਤਸ਼ਾਹ ਭਰਦਾ ਹੀ ਸਾਰਿਆਂ ਦੇ ਵਿੱਚ ਕਿ ਸਾਨੂੰ ਮਿਲ ਜੁਲ ਕੇ ਸਿੱਖੀ ਦੇ ਪ੍ਰਚਾਰ ਦੇ ਉਦਮ ਕਰਨੇ ਚਾਹੀਦੇ ਆ। ਬਾਕੀ ਜਿਹੜੀ ਲਹਿਰ ਚੱਲ ਰਹੀ ਆ, ਖੁਆਰ ਹੋਏ ਸਭ ਮਿਲੇਂਗੇ, ਉਸ ਲਹਿਰ ਦੇ ਤਹਿਤ ਆਪਾਂ ਜਿੱਥੇ ਵੀ ਜਾ ਰਹੇ ਆ, ਸੰਗਤਾਂ ਦੇ ਵੱਲੋਂ ਵੱਡਾ ਹੁੰਗਾਰਾ ਵਾ ਕਿ ਸਾਡੇ ਭੁੱਲੇ ਭਟਕੇ ਵੀਰ ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਸਿੱਖ ਕਦੀ ਵੀ ਗੁਰੂ ਤੋਂ ਇੰਨਾ ਦੂਰ ਨਹੀਂ ਜਾ ਸਕਦਾ ਵੀ ਕਦੀ ਮੁੜੇ ਹੀ ਨਾ। ਹਰ ਸਿੱਖ ਮੁੜਦਾ ਵਾ ਤੇ ਗੁਰੂ ਦੇ ਨਾਲ ਜੁੜਦਾ। ਅੱਜ ਦਾ ਇਹ ਕੈਂਪ ਜਿਹੜਾ ਉਸ ਗੱਲ ਦੀ ਗਵਾਹੀ ਭਰ ਰਿਹਾ।
ਸਿੰਘ ਸਾਹਿਬ ਭਟਕਣ ਦੀ ਗੱਲ ਕੀਤੀ ਆ, ਲੱਗਦਾ ਨਹੀਂ ਸਰਕਾਰ ਨੂੰ ਜਾਂ
ਉਪਰਾਲੇ ਕੀਤੇ ਜਾ ਰਹੇ ਆ ਜੀ, ਔਰ ਮੈਂ ਆਪ ਖੁਦ ਬਾਰਡਰ ਬੈਲਟ ਦੇ ਪਿੰਡਾਂ ਦੇ ਵਿੱਚ ਜਾਂਦਾ ਵਾਂ। ਪਿਆਰ ਦੀ ਗੱਲ ਆ, ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਰੱਬ ਦੀ ਬੋਲੀ ਭਾਖਿਆ ਭਾਉ ਅਪਾਰ, ਰੱਬ ਦੀ ਬੋਲੀ ਪ੍ਰੇਮ ਆ। ਜੇ ਆਪਾਂ ਪ੍ਰੇਮ ਦੇ ਨਾਲ ਸਮਝਾਵਾਂਗੇ ਤੇ ਆਉਣਗੇ। ਦੂਜਾ, ਹਰ ਸਿੱਖ ਨੂੰ ਪਿੰਡ ਦੇ ਵਿੱਚ ਜ਼ਰੂਰਤਮੰਦ ਬੰਦੇ ਦੀ ਮਦਦ ਕਰਨੀ ਚਾਹੀਦੀ ਆ। ਗਰੀਬ ਧੀ ਭੈਣ ਦਾ ਵਿਆਹ ਹੋਵੇ ਤੇ ਉੱਥੇ ਮਦਦ ਕਰਨੀ ਚਾਹੀਦੀ ਆ, ਫਿਰ ਇਹੋ ਜਿਹੀ ਨੌਬਤ ਜਿਹੜੀ ਨਹੀਂ ਆਵੇਗੀ। ਦੂਜਾ, ਕੁਛ ਲੋਕ ਜਿਹੜੇ ਆ ਉਹ ਝੂਠੇ ਨਾਟਕ ਚੇਟਕਾਂ ਦੇ ਰਾਹੀਂ ਪ੍ਰਭਾਵਿਤ ਕਰਦੇ ਆ, ਪਰ ਜੇ ਆਪਾਂ ਬਾਣੀ ਦੇ ਨਾਲ ਜੁੜੇ ਹੋਈਏ ਤੇ ਸਾਨੂੰ ਪਤਾ ਹੁੰਦਾ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੀ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚੇਤੇ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤਤੀ ਵਾਓ। ਜੇ ਰੱਬ ਚੇਤੇ ਆ ਤੇ ਭਾਵੇਂ ਹਾਲਾਤ ਕਿੰਨੇ ਵੀ ਵਿਗੜੇ ਹੋਣ, ਸਾਨੂੰ ਤੱਤੀ ਹਵਾ ਨਹੀਂ ਛੂੰਹਦੀ। ਇਹ ਤੇ ਜ਼ਰੂਰੀ ਆ ਅਸੀਂ ਧਰਮ ਨਾਲ ਜੁੜੀਏ, ਰੱਬ ਨਾਲ ਜੁੜੀਏ ਤੇ ਬਾਣੀ ਦੇ ਨਾਲ ਜੁੜੀਏ। ਵੇਖੋ, ਸ਼੍ਰੋਮਣੀ ਕਮੇਟੀ ਆਪਣੇ ਪੱਧਰ ਤੇ ਬਹੁਤ ਉਪਰਾਲੇ ਕਰਦੀ ਆ, ਪਰ ਜਿਹੜਾ ਟੈਕਸ ਦਿੰਦੇ ਆਪਾਂ ਸਾਰੇ, ਉਹ ਸਰਕਾਰਾਂ ਨੂੰ।